ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਵ ਨੇ ਇਮੀਗ੍ਰੇਸ਼ਨ ਉੱਤੇ ਸਖਤ ਰੁਖ ਅਪਣਾਉਣ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਹੈ ਕਿ ਉਹ ਦੇਸ਼ ਦੇ ਵਿੱਚ ਆਉਣ ਵਾਲੇ ਨਵੇਂ ਇਮੀਗ੍ਰਾਂਟਸ ਦੀ ਗਿਣਤੀ ਉੱਤੇ ਸਖਤ ਸੀਮਾਵਾਂ ਦੇਖਣਾ ਚਾਹੁੰਦੇ ਨੇ। ਓਟਵਾ ਦੇ ਵਿੱਚ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲ ਕਰਦਿਆਂ ਪੋਲੀਅਵ ਨੇ ਕਿਹਾ ਕਿ ਸਾਡੇ ਕੋਲ ਲੱਖਾਂ ਲੋਕ ਨੇ ਜਿਨ੍ਹਾਂ ਦੇ ਪਰਮਿਟ ਅਗਲੇ ਕੁਝ ਸਾਲਾਂ ਦੇ ਵਿੱਚ ਖਤਮ ਹੋ ਜਾਣਗੇ ਅਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਚਲੇ ਜਾਣਗੇ ਤੇ ਸਾਨੂੰ ਅਗਲੇ ਕੁਝ ਸਾਲਾਂ ਦੇ ਲਈ ਆਉਣ ਦੇ ਨਾਲੋਂ ਜ਼ਿਆਦਾ ਲੋਕਾਂ ਨੂੰ ਜਾਣ ਦੀ ਲੋੜ ਹੈ। ਉਹਨਾਂ ਇਹ ਵੀ ਕਿਹਾ ਕਿ ਸਾਡਾ ਦੇਸ਼ ਵੰਡਿਆ ਹੋਇਆ ਅਤੇ ਅਸੀਂ ਇੱਕ ਗਤੀ ਦੇ ਨਾਲ ਲੋਕਾਂ ਨੂੰ ਏਕੀਕ੍ਰਿਤ ਕਰਨ ਦੇ ਯੋਗ ਵੀ ਨਹੀਂ ਹਾਂ।
ਕੰਜ਼ਰਵੇਟਿਵ ਨੇਤਾ ਪੀਅਰੇ ਪੋਇਲੀਵਰ ਇਮੀਗ੍ਰੇਸ਼ਨ ਤੇ ਸਖਤ ਰੁਖ ਅਪਣਾਉਣ ਦੀ ਮੰਗ ਕਰ ਰਹੇ ਨੇ, ਸੋਮਵਾਰ ਨੂੰ ਇਹ ਕਹਿੰਦੇ ਹੋਏ ਕਿ ਉਹ ਦੇਸ਼ ਵਿੱਚ ਆਉਣ ਵਾਲੇ ਨਵੇਂ ਆਉਣ ਵਾਲਿਆਂ ਦੀ ਗਿਣਤੀ ਤੇ ਬਹੁਤ ਸਖਤ ਸੀਮਾਵਾਂ ਦੇਖਣਾ ਚਾਹੁੰਦੇ ਨੇ। ਪੋਇਲੀਵਰ ਨੇ ਪਿਛਲੀ ਲਿਬਰਲ ਸਰਕਾਰ ਵੱਲੋਂ ਇਮੀਗ੍ਰੇਸ਼ਨ ਫਾਈਲ ਨੂੰ ਸੰਭਾਲਣ ਦੇ ਤਰੀਕੇ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਪਿਛਲੀਆਂ ਚੋਣਾਂ ਵਿੱਚ ਫੈਡਰਲ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਉਹ ਟੁੱਟੇ ਹੋਏ ਸਿਸਟਮ ਨੂੰ ਅਤੇ ਵਿਵਸਥਾ ਬਹਾਲ ਕਰਨਗੇ, ਜਦੋਂ ਕਿ ਉਸਨੇ ਚੋਣ ਮੁਹਿੰਮ ਦੌਰਾਨ ਚੁਣੇ ਜਾਣ ਤੇ ਅਸਥਾਈ ਵਿਦੇਸ਼ੀ ਕਾਮਿਆਂ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਨੂੰ ਨਾਟਕੀ ਢੰਗ ਨਾਲ ਘਟਾਉਣ ਦੀ ਵੀ ਸਹੁੰ ਖਾਧੀ ਸੀ, ਜਿਸ ਕਾਰਨ ਹੁਣ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਨਕਾਰਾਤਮਕ ਸ਼ੁੱਧ ਪ੍ਰਵਾਸ ਦੀ ਮੰਗ ਕਰਕੇ ਹੋਰ ਵੀ ਅੱਗੇ ਵਧਣਾ ਚਾਹੀਦਾ ਹੈ। ਸੋਸ਼ਲ ਮੀਡੀਆ ਤੇ ਚੋਣਾਂ ਤੋਂ ਬਾਅਦ ਦੇ ਸੰਦੇਸ਼ਾਂ ਅਤੇ ਉਹਨਾਂ ਦੀਆਂ ਜਨਤਕ ਟਿੱਪਣੀਆਂ ਵਿੱਚ ਇਮੀਗ੍ਰੇਸ਼ਨ ਉਹਨਾਂ ਦੇ ਕੇਂਦਰ ਵਿੱਚ ਰਿਹਾ ਹੈ। ਪੋਇਲੀਵਰ ਨੇ ਵੀਰਵਾਰ ਨੂੰ ਉੱਚੇ ਇਮੀਗ੍ਰੇਸ਼ਨ ਪੱਧਰਾਂ ਬਾਰੇ ਕਿਹਾ, ਜਿਸ ਕਾਰਨ ਕੋਵਿਡ ਤੋਂ ਬਾਅਦ ਦੇ ਯੁੱਗ ਵਿੱਚ ਰਿਕਾਰਡ ਉੱਚ ਵਿਕਾਸ ਦਰ ਹੋਈ। ਸਾਡਾ ਦੇਸ਼ ਵੰਡਿਆ ਹੋਇਆ ਹੈ ਅਤੇ ਅਸੀਂ ਇਸ ਰਫ਼ਤਾਰ ਨਾਲ ਲੋਕਾਂ ਨੂੰ ਏਕੀਕ੍ਰਿਤ ਕਰਨ ਦੇ ਯੋਗ ਨਹੀਂ ਹਾਂ। ਇਸ ਦੇ ਨਾਲ ਹੀ ਮਹੀਨੇ ਦੇ ਸ਼ੁਰੂ ਵਿੱਚ ਹੋਈ ਕੈਲਗਰੀ ਸਟੈਪ ਇਨ ਤੇ ਪੋਇਲੀਵਰ ਨੇ ਅੱਗੇ ਕਿਹਾ ਕਿ ਲਿਬਰਲ ਸਰਕਾਰ ਨੇ ਖੁੱਲ੍ਹੀਆਂ ਸਰਹੱਦਾਂ ਦੇ ਨਾਲ ਇੱਕ ਅਸਫਲ ਪ੍ਰਯੋਗ ਕੀਤਾ ਹੈ। ਇਮੀਗ੍ਰੇਸ਼ਨ ਨੂੰ ਕੰਟਰੋਲ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪਿਛਲੀ ਸਰਕਾਰ ਕੋਲ ਖੁੱਲ੍ਹੀ ਸਰਹੱਦ ਨੀਤੀ ਨਹੀਂ ਸੀ। ਦਾਖਲ ਹੋਏ ਲੋਕਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਉਦਾਹਰਣ ਵਜੋਂ 2022 ਅਤੇ 2023 ਵਿੱਚ ਆਬਾਦੀ ਕ੍ਰਮਵਾਰ 2.5 ਅਤੇ 3.1% ਵਧੀ, ਪਰ ਵਿਕਾਸ ਦਰ ਵੀ ਦੁੱਗਣੀ ਸੀ।
So, first of all, I'll tell you what I don't mean, which is natural population growth. That is almost non-existent in Canada. We have roughly the same number of people who die as who are born. So all of our population growth, in fact, in the last quarter, I think there were more deaths than births. So what I am referring to is migration, net migration. We have millions of people whose permits will expire over the next couple of years, and many of them will leave. We need to ensure that more leave than come in over the next couple of years while we catch up. Well, housing, healthcare, and jobs can catch up. We've had population growth of roughly a million a year under the Liberals, while we barely build 200,000 homes. Our job market is stalled, and yet we're adding more people to the workforce. Our young people are facing generational highs in Unemployment, because the multinational corporations are giving jobs to low-wage temporary foreign workers, and that ultimately leave our young people without opportunities. Our country is divided and we're not able to integrate people at this pace. So in order to fix the problem, we need to put very hard caps on immigration levels. We need more people leaving than coming for the next couple of years. And so our country can actually catch up. Our immigration policy should invite the right people in the right numbers in a way that puts Canada and Canadians first.
ਇੱਥੇ ਦੱਸ ਦਈਏ ਕਿ ਸੰਘੀ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ 2024 ਦੀ ਤੀਜੀ ਤਿਮਾਹੀ ਦੇ ਵਿੱਚ ਕੈਨੇਡਾ ਵਿੱਚ 30 ਲੱਖ ਗੈਰ ਸਥਾਈ ਨਿਵਾਸੀ ਸਨ। ਲਗਭਗ 40 ਮਿਲੀਅਨ ਦੀ ਆਬਾਦੀ ਦੇ ਨਾਲ ਇਹ ਲਗਭਗ 7.5% ਬਣਦਾ ਹੈ ਅਤੇ ਹੁਣ ਇਸ ਅੰਕੜੇ ਨੂੰ 5% ਤੱਕ ਘਟਾਉਣ ਦੇ ਦਬਾਅ ਦਾ ਮਤਲਬ ਹੈ ਕਿ ਜੇਕਰ ਕਾਰਨੀ ਦੀ ਯੋਜਨਾ ਪੂਰੀ ਤਰ੍ਹਾਂ ਲਾਗੂ ਹੋ ਜਾਂਦੀ ਹੈ ਤਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਹੋਰ ਵੀ ਘੱਟ ਦਾਖਲਾ ਦਿੱਤਾ ਜਾਵੇਗਾ ਤੇ ਕਾਰੋਬਾਰਾਂ ਨੂੰ ਮਜ਼ਦੂਰਾਂ ਨੂੰ ਆਯਾਤ ਕਰਨ ਦੇ ਪਰਮਿਟ ਦੇਣ ਤੋਂ ਇਨਕਾਰ ਕਰ ਦਿੱਤਾ ਜਾਵੇਗਾ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।